ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਜੋ ਗੱਲ ਤੁਹਾਡੇ ਨਾਲ ਕਰਨੀ ਹੈ, ਬਹੁਤ ਇੰਪੋਰਟੈਂਟ ਹੈ ਕਿ ਸਾਡੇ ਦੇਸ਼ ਦੇ ਵਿੱਚ ਮੀਡੀਆ ਦਾ ਹਾਲ ਕੀ ਹੈ। ਬਹੁਤ ਵਾਰ ਅਸੀਂ ਗੱਲ ਕੀਤੀ ਹੈ ਕਿ ਜਿਹੜਾ ਸਹੀ ਬੰਦਾ ਹੈ, ਉਹ ਇਹ ਕਹਿੰਦਾ ਹੈ ਕਿ ਜੇ ਮੈਂ ਚੁੱਪ ਰਿਹਾ ਤੇ ਮਰ ਜਾਵਾਂਗਾ, ਜੇ ਮੈਂ ਬੋਲਿਆ ਤਾਂ ਮਾਰ ਦਿੱਤਾ ਜਾਵਾਂਗਾ। ਤਾਂ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਮੀਡੀਆ ਸੱਚ ਬੋਲਦਾ ਹੈ? ਕੋਈ ਐਸਾ ਚੈਨਲ ਹੈ, ਕੋਈ ਐਸਾ ਅਖਬਾਰ ਹੈ ਜਿਹਤੇ ਤੁਸੀਂ ਗੱਲ ਕਰ ਸਕੋ ਵੀ ਸੱਚ ਹੈ? ਲੋਕ ਪੁੱਛਦੇ ਨੇ। ਦੇਖੋ, ਅਖਬਾਰਾਂ 'ਚ ਤਾਂ ਹਲੇ ਵੀ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਸੱਚਾਈ ਦੇ ਨੇੜੇ ਦੀਆਂ ਗੱਲਾਂ ਤੁਹਾਨੂੰ ਕਈ ਅਖਬਾਰਾਂ 'ਚ ਮਿਲ ਜਾਣਗੀਆਂ, ਲੇਕਿਨ ਜਿੱਥੇ ਤੱਕ ਸਾਡੇ ਚੈਨਲਜ਼ ਦਾ ਹਾਲ ਹੈ, ਖਾਸ ਤੌਰ ਤੇ ਨੈਸ਼ਨਲ ਚੈਨਲਜ਼ ਦਾ, ਉੱਥੇ ਤਾਂ ਕੰਮ ਜ਼ਿਆਦਾ ਹੀ ਗੜਬੜ ਹੋਇਆ ਪਿਆ। ਉੱਥੇ ਤਾਂ ਤੁਹਾਨੂੰ ਇੱਕ ਦੋ ਚਿਹਰੇ ਹੀ ਨਜ਼ਰ ਆਉਂਦੇ ਨੇ ਤੇ ਚਿਹਰੇ ਵੀ ਐਡਵੋਕੇਸੀ ਜਰਨਲਿਜ਼ਮ ਕਰਦੇ, ਐਡਵੋਕੇਸੀ ਜਾਂ ਯੈਸਮੈਨ ਜਰਨਲਿਜ਼ਮ। ਯੈਸਮੈਨ ਜਰਨਲਿਜ਼ਮ ਜੋ ਤੁਸੀਂ ਕਿਹਾ ਠੀਕ ਹੈ, ਬਸ ਅੱਗੇ ਕਰ ਦੇਣਾ। ਐਡਵੋਕੇਸੀ ਕਰਨੀ ਹੈ ਤਾਂ ਮਤਲਬ ਐਡਵੋਕੇਸੀ ਜਰਨਲਿਜ਼ਮ ਹੁੰਦਾ ਹੈ, ਉਹਨੂੰ ਐਡਵੋਕੇਸੀ ਜਰਨਲਿਜ਼ਮ ਕਹਿੰਦੇ ਆ। ਬਲਕਿ ਮੈਂ ਇੱਕ ਨਵੀਂ ਕਿਸਮ ਦਾ ਜਰਨਲਿਜ਼ਮ ਦਾ ਵੀ ਜ਼ਿਕਰ ਕੀਤਾ ਸੀ। ਇੱਕ ਜਦੋਂ ਕੋਵਿਡ ਆਇਆ ਨਾ, ਇੱਕ ਚੈਨਲ ਐਸਾ ਸੀ, ਉਹਦਾ ਐਂਕਰ ਨਾ ਜਿਸ ਤਰੀਕੇ ਨਾਲ ਟੇਬਲ ਤੇ ਹੱਥ ਮਾਰ-ਮਾਰ ਕੇ ਤੇ ਉਹ ਜਿਹੜੀ ਮੁਸਲਮਾਨਾਂ ਦੀ ਇੱਕ ਜਮਾਤ ਹੋਈ ਸੀ, ਉਹਨੂੰ ਜਿਸ ਤਰੀਕੇ ਨਾਲ ਬੁਲਾ ਕੇ ਇੱਕ ਮੁੱਲਾ ਨੂੰ ਉੱਚੀ ਉੱਚੀ ਬੋਲਦਾ ਸੀ, ਜਿਹੜੀ ਗਾਲੀ ਗਲੋਚ ਹੀ ਹੋ ਜਾਂਦੇ ਸੀ ਉੱਥੇ, ਹੁੰਦੇ ਵੀ ਦੇਖੇ ਨੇ। ਤੇ ਮੈਂ ਕਿਹਾ ਸੀ ਵੀ ਅੱਜ ਕੱਲ੍ਹ ਤਾਂ ਇੱਕ ਹੋਰ ਖਾਸ ਕਿਸਮ ਦਾ ਜਰਨਲਿਜ਼ਮ, ਬਾਰਕਿੰਗ ਜਰਨਲਿਜ਼ਮ ਵੀ ਸ਼ੁਰੂ ਹੋ ਗਿਆ। ਇਹ ਧਰਮ ਦੇ ਨਾਂ ਤੇ ਲੋਕਾਂ ਨੂੰ ਭੜਕਾਉਣਾ, ਇਹੋ ਜਿਹਾ ਕੁਛ ਆਮ ਗੱਲਾਂ ਨੇ ਹੁਣ ਸਾਡੇ, ਆਪਾਂ ਪਹਿਲਾਂ ਨਹੀਂ ਦੇਖਿਆ। ਉਹ ਮਤਲਬ ਕੰਗਣਾ ਨੇ ਕਹਿਤਾ ਫਾਰ ਐਗਜ਼ਾਮਪਲ ਵੀ ਕਿਸਾਨ ਬੈਠੇ ਨੇ ਤਾਂ ਖਾਲਿਸਤਾਨੀ ਨੇ, ਤਾਂ ਤੁਸੀਂ ਮੀਡੀਆ 'ਚ ਬਾਰ-ਬਾਰ ਉਹਨੂੰ ਉਜਾਗਰ ਕਰਨ ਦਾ ਮਤਲਬ ਕੀ ਹੁੰਦਾ? ਮਤਲਬ ਤਾਂ ਇਹ ਹੈ ਵੀ ਲੋਕਾਂ 'ਚ ਉਹ ਗੱਲ ਜਾਵੇ ਵੀ ਇਹ ਬੰਦੇ ਅੱਤਵਾਦੀ ਨੇ ਜੀ, ਇਹ ਖਾਲਿਸਤਾਨੀ ਨੇ, ਇਹਨੂੰ ਭੜਕਾਉਣਾ ਕਹਿੰਦੇ ਨੇ। ਤੋ ਇਸ ਤਰ੍ਹਾਂ ਦੀ ਨਫ਼ਰਤ ਪੈਦਾ ਕਰਨ ਨੂੰ ਜਿਹੜਾ ਹੈ ਬਹੁਤ ਸਾਰੇ ਚੈਨਲ, ਬਹੁਤ ਸਾਰੇ ਐਂਕਰ ਕਈ ਵਾਰੀ ਉਹ ਦੁਨੀਆ ਦੇ ਸਾਹਮਣੇ ਆਏ ਨੇ, ਉਹਨਾਂ ਨੂੰ ਜੁਰਮਾਨੇ ਹੋਏ ਨੇ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਐਕਸਪੋਜ਼ ਹੋਏ ਨੇ। ਹੁਣ ਵੀ ਹੋਇਆ। ਹੋਇਆ ਤਾਂ ਇਹ ਹੈ ਵੀ ਇੱਕ ਇੰਦਰਜੀਤ ਕੌਰ ਪੜੇ ਹੈ, ਉਹਨੇ ਸ਼ਿਕਾਇਤ ਕੀਤੀ ਕਿ ਸਾਡੇ ਕਈ ਜਿਹੜੇ ਐਂਕਰ ਨੇ ਨਾ ਬਹੁਤ ਗਲਤ ਕਰ ਰਹੇ ਨੇ, ਆਪਦੇ ਖਬਰਾਂ ਰਾਹੀਂ, ਆਪਦੇ ਪ੍ਰੋਗਰਾਮ ਰਾਹੀਂ ਨਫ਼ਰਤ ਫੈਲਾ ਰਹੇ ਨੇ, ਲੋਕਾਂ 'ਚ ਫੁੱਟ ਪੈਦਾ ਕਰ ਰਹੇ ਨੇ, ਇਹ ਕਿਹਾ। ਤੇ ਇਹਦੇ ਵਿੱਚ ਸ਼ਿਕਾਇਤ ਕਿਹਨੂੰ ਕਰਨੀ ਹੁੰਦੀ ਹੈ? News Broadcasting and Digital Standard Authority, ਇਹ NBDSA ਇੱਕ ਅਥਾਰਟੀ ਹੈ, ਉਹਨੂੰ ਕਰਨੀ ਹੁੰਦੀ ਹੈ, ਉਹਨੂੰ ਕੀਤੀ। ਤਾਂ ਹੁਣ ਉਹ ਸ਼ਿਕਾਇਤ ਜਿਹੜੀ ਕੀਤੀ ਸੀ ਤੇ ਉਹਦੇ ਵਿੱਚ ਫਿਰ ਉਹਨੇ ਸਾਰੇ ਪ੍ਰੋਗਰਾਮ ਦੇਖੇ ਤੇ ਲੱਗਿਆ ਵੀ ਗੱਲ ਤਾਂ ਇਹ ਠੀਕ ਕਹਿ ਰਿਹਾ। ਤੇ ਉਹਦੇ ਚ ਚੈਨਲ ਵੀ ਵੱਡੇ, ਆਜ ਤੱਕ, ਟਾਈਮਜ਼ ਨਾਓ, ਨਵ ਭਾਰਤ, ਨਿਊਜ਼ 18, ਇਹੋ ਜਿਹੇ ਚੈਨਲਾਂ ਨੂੰ ਨਾ ਸਿਰਫ ਉਹਨਾਂ ਨੂੰ ਦੋਸ਼ੀ ਪਾਇਆ, ਬਲਕਿ ਉਹਨਾਂ ਤੇ ਜੁਰਮਾਨਾ ਵੀ ਲਾਇਆ। ਔਰ ਨਾ ਸਿਰਫ ਜੁਰਮਾਨਾ ਲਾਇਆ, ਉਹਨਾਂ ਨੂੰ ਆਦੇਸ਼ ਦਿੱਤਾ NBDSA ਨੇ ਕਿ ਤੁਸੀਂ ਇਹ ਜਿਹੜੇ ਪ੍ਰੋਗਰਾਮ ਪਾਏ ਨੇ, ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਨੂੰ ਡਿਲੀਟ ਕਰੋ ਸੋਸ਼ਲ ਪਲੇਟਫਾਰਮ ਤੋਂ। ਇਸ ਕਿਸਮ ਦੀ ਗੱਲ ਹੋਈ ਹੈ। ਪ੍ਰੋਗਰਾਮ ਵੀ ਕੋਈ ਲਵ ਜਹਾਦ ਨੂੰ ਲੈ ਕੇ, ਮਤਲਬ ਕੋਈ ਫੈਕਟ ਨਹੀਂ। ਨਿਊਜ਼ ਜਿਹੜੀ ਹਮੇਸ਼ਾ ਫੈਕਟ ਦੇ ਬੇਸ ਤੇ ਹੁੰਦੀ ਹੈ, ਇਹਨਾਂ ਕੋਲ ਕੋਈ ਫੈਕਟ ਨਹੀਂ ਸੀ, ਕੁਛ ਨਹੀਂ ਸੀ, ਬਸ ਪ੍ਰੋਗਰਾਮ ਮੌਕਾ ਥੋੜ੍ਹਾ ਜਿਹਾ ਮਿਲਿਆ। ਜਿਵੇਂ ਜੀ ਆਜ ਤੱਕ ਹੈ, ਇਹ ਬਰਾਕ ਓਬਾਮਾ ਨੂੰ ਲੈ ਕੇ ਇੱਕ ਪ੍ਰੋਗਰਾਮ ਸੀ, ਉਹਦੇ ਚ ਖਾਲਿਸਤਾਨੀਆਂ ਨਾਲ ਜੋੜ ਲਿਆ। ਤੋ ਮਤਲਬ ਤੁਸੀਂ ਕਿਸੇ ਨੂੰ ਕਿਵੇਂ ਬਦਨਾਮ ਕਰ ਸਕਦੇ ਹੋ ਜਾਂ ਕਰਦੇ ਹੋ? ਇਹਨੂੰ ਫਿਰ 75,000 ਜੁਰਮਾਨਾ ਹੋਇਆ। ਤੇ ਇਸੇ ਤਰੀਕੇ ਨਾਲ ਜਿਹੜੇ ਆਜ ਤੱਕ ਤੋਂ ਬਾਅਦ ਟਾਈਮਜ਼ ਨਾਓ ਦਾ ਨੰਬਰ, ਬਾਕੀ ਤਾਂ ਛੱਡੋ, ਆ ਨਿਊਜ਼ 18, ਇਹਨੂੰ ਲਵ ਜਹਾਦ ਦੀ ਕੀ ਮਤਲਬ ਫਿਕਰ ਹੈ? ਮਤਲਬ ਗੱਲ ਤਾਂ ਇਹ ਹੈ ਕਿ ਜੇ ਤੁਸੀਂ ਐਡਾ ਅਮੀਰ ਬੰਦਾ ਹੈ ਅੰਬਾਨੀ, ਉਹਦਾ ਚੈਨਲ ਹੈ ਇਹ, ਪੈਸੇ ਲਈ ਥੋੜ੍ਹੀ ਹੋ ਰਿਹਾ ਹੈ, ਇਹ ਕਿਸੇ ਹੋਰ ਮਕਸਦ ਲਈ ਹੋ ਰਹੇ ਨੇ ਨਾ ਇਹ ਜਿਹੇ ਪ੍ਰੋਗਰਾਮ। ਤੋ ਇਹ ਸਾਰਾ ਸਾਡੇ ਦੇਸ਼ ਦੇ ਵਿੱਚ ਇਹਨਾਂ ਨੂੰ ਵੀ, ਨਿਊਜ਼ 18 ਨੂੰ ਵੀ 50,000 ਜੁਰਮਾਨਾ ਹੋਇਆ। ਉਹਨੂੰ ਜੁਰਮਾਨੇ ਨਾਲ ਕੋਈ ਮਤਲਬ ਨਹੀਂ ਹੈ, ਨਾ ਹੀ ਮਤਲਬ ਸਾਨੂੰ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਦੇਸ਼ 'ਚ ਚੱਲ ਕੀ ਰਿਹਾ ਹੈ, ਇਹ ਦੇਖਣ ਵਾਲੀ ਗੱਲ। ਤੇ ਦੂਜੇ ਪਾਸੇ ਹਾਂ, ਜਿਹੜੇ ਐਂਕਰ ਨੇ, ਮੈਂ ਨਾਂ ਨਹੀਂ ਦੱਸ ਰਿਹਾ, ਸਭ ਨੂੰ ਤੁਸੀਂ ਹਰ ਰੋਜ਼ ਦੇਖਦੇ ਹੋ, ਪ੍ਰਾਈਮ ਟਾਈਮ ਤੇ ਦੇਖਦੇ ਹੋ ਉਹਨੇ ਚੈਨਲ ਤੇ। ਤੇ ਇੱਕ ਹੋਰ ਖਬਰ ਜਿਹੜੀ ਇਹਦੇ ਨਾਲ ਹੀ ਜੋੜਦਾ, ਉਹ ਵੀ ਨੈਸ਼ਨਲ ਲੈਵਲ ਤੇ, ਉਹ ਹੈਗੀ ਹੈ ਕਿ ਚੋਣ ਕਮਿਸ਼ਨ ਸਮੇਂ-ਸਮੇਂ ਤੇ ਬਹੁਤ ਕੁਝ ਕਹਿੰਦਾ ਹੈ। ਆ ਪਿਛਲੇ ਦਿਨ ਹੀ ਕਿਹਾ ਸੀ ਕਿ ਜੇ ਕੋਈ ਸਿਆਸੀ ਪਾਰਟੀ ਚੋਣਾਂ 'ਚ ਫ੍ਰੀ ਬੀਜ ਦਾ ਵਾਅਦਾ ਕਰਦੀ ਹੈ, ਮੁਫਤ ਚੀਜ਼ਾਂ ਦੇਣ ਦਾ ਵਾਅਦਾ ਕਰਦੀ ਹੈ, ਤਾਂ ਵੋਟਰਾਂ ਨੂੰ ਹੱਕ ਹੈ ਕਿ ਉਹ ਪੁੱਛਣ ਪੈਸਾ ਕਿੱਥੋਂ ਆਊ। ਇਹ ਬਿਲਕੁਲ ਹੱਕ ਹੈ। ਅਸੀਂ ਪਰ ਉਹਦਾ ਫਾਇਦਾ ਕੀ ਹੋ? ਅਸੀਂ ਇਹ ਪੁੱਛਿਆ, ਕੇਜਰੀਵਾਲ ਸਾਹਿਬ ਨੇ ਕਿਹਾ ਕਿ ਤੁਸੀਂ ਸਾਨੂੰ ਸਾਡੀ ਸਰਕਾਰ, ਕੇਜਰੀਵਾਲ ਨੂੰ ਮੌਕਾ ਦਿਓ। ਪਿਛਲੀ ਵਾਰ ਕਿਹਾ ਕਿ ਬੀਬੀਆਂ ਨੂੰ ਅਸੀਂ ਜਿਹੜੀ 18 ਸਾਲ ਤੋਂ ਉੱਤੇ ਨੇ, ਸਭ ਨੂੰ 1-1 ਹਜ਼ਾਰ ਰੁਪਈਆ ਉਹਦੇ ਖਾਤੇ 'ਚ ਆ ਜਾਇਆ ਕਰੂ ਮਹੀਨੇ ਬਾਅਦ ਕਿਹਾ। ਉਦੋਂ ਇਹ ਪੁੱਛਿਆ ਵੀ ਕਿੱਥੋਂ ਪੈਸਾ ਆਊ, ਬਿਜਲੀ ਫ੍ਰੀ ਦੇਵਾਂਗੇ, ਪੈਸਾ ਕਿੱਥੋਂ ਆਊ? ਉਦੋਂ ਦੱਸਿਆ ਇਹਨਾਂ ਨੇ ਕਿ ਅਸੀਂ ਕਰਜ਼ਾ ਲੈ ਕੇ ਦੇਵਾਂਗੇ। ਉਦੋਂ ਇਹ ਦੱਸਿਆ ਕਿ ਜੀ ਅਸੀਂ ਇਹ ਫੜਾਂਗੇ ਰੇਤ ਮਾਫੀਆ ਦਾ, ਕਿੱਥੇ ਹੈ? ਦੱਸਿਆ ਕਿਸੇ ਨੂੰ? ਇਹ ਪਤਾ ਹੋਣਾ ਚਾਹੀਦਾ। ਚੋਣ ਕਮਿਸ਼ਨ ਨੇ ਇਹ ਗੱਲ ਕਹੀ, ਬਿਲਕੁਲ ਠੀਕ ਕਹੀ।
ਜਿਹੜੀ ਕਹਿਣ ਦੇ ਲੈਵਲ ਤੇ ਬਿਲਕੁਲ ਠੀਕ ਹੈ, ਪ੍ਰੈਕਟੀਕਲੀ ਕੀ ਹੋ ਰਿਹਾ ਹੈ, ਇਹ ਵੱਖਰੀ ਗੱਲ ਹੈ। ਹੁਣ ਵੀ ਜਿਹੜੀ ਅੱਜ ਸਟੇਟਮੈਂਟ ਆਈ ਹੈ ਤੇ ਉਹ ਵੀ ਇਸੇ ਤਰ੍ਹਾਂ ਦੀ ਹੈ। ਉਹ ਕਹਿੰਦੇ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ ਅਤੇ ਭਾਸ਼ਾ ਦੇ ਨਾਂ ਤੇ ਕਿਸੇ ਨੂੰ ਵੀ, ਕਿਸੇ ਵੀ ਸਿਆਸੀ ਪਾਰਟੀ ਨੂੰ ਵੋਟਾਂ ਮੰਗਣ ਦਾ ਕੋਈ ਅਧਿਕਾਰ ਨਹੀਂ। ਨਾ ਕੋਈ ਗੁਰਦੁਆਰੇ ਜਾਊ, ਨਾ ਕੋਈ ਮੰਦਿਰ ਜਾਊ, ਨਾ ਕੋਈ ਗਿਰਜਾ ਘਰ ਜਾਊ, ਨਾ ਕਿਸੇ ਮਸਜਿਦ 'ਚ ਜਾ ਕੇ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਤੁਸੀਂ ਇਲੈਕਸ਼ਨ 'ਚ। ਉਹ ਭਾਈ ਬਿਲਕੁਲ ਠੀਕ ਹੈ, ਲੇਕਿਨ ਹੁਣ ਤੱਕ ਹੋ ਕੀ ਰਿਹਾ? ਹੁਣ ਪਿਛਲੇ ਵਾਰ ਦੀ ਦੱਸ ਲਓ, ਚਲੋ ਹੁਣ ਮੈਂ ਰਾਮ ਮੰਦਿਰ ਦੀ ਗੱਲ ਨਹੀਂ ਕਰਦਾ, ਉਹ ਤਾਂ ਧਾਰਮਿਕ ਆਸਥਾ। ਵੈਸੇ ਹੋਣਾ ਤਾਂ ਇਹ ਚਾਹੀਦਾ ਕਿ ਉਹਨੂੰ ਪੰਡਤ ਕਰਦੇ। ਹੁਣ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਤੇ ਫਿਰ ਉਹ ਇਹ ਦਾਅਵਾ ਕਰਨਗੇ ਅਸੀਂ ਹਿੰਦੂ ਵੀ ਆ ਬਈ, ਮੇਰੀ ਆਸਥਾ ਹੈ, ਮੈਂ ਚਾਹੇ ਮੰਦਿਰ ਦਾ ਉਦਘਾਟਨ ਕਰਾਂ, ਚਾਹੇ ਸ਼ਿਲਾਨਿਆਸ ਕਰਾਂ, ਚਾਹੇ ਮੈਂ ਜਾਵਾਂ ਸਮੁੰਦਰ ਦੇ ਥੱਲੇ ਦਵਾਰਕਾ ਨਗਰੀ ਤੇ ਉੱਥੇ ਜਾ ਕੇ ਪੂਜਾ ਕਰਾਂ ਹੱਥ 'ਚ ਮੋਰ ਪੰਖ ਲੈ ਕੇ। ਤੇ ਲੇਕਿਨ ਇੱਕ ਪੱਖ ਤਾਂ ਇਹਦੇ ਕੋਲ ਹੈਗਾ ਹੈ, ਚੋਣ ਕਮਿਸ਼ਨ ਕੋਲ। ਜਿਵੇਂ ਪਿਛਲੀ ਇਲੈਕਸ਼ਨ 'ਚ ਕੀ ਹੋਇਆ ਸੀ, ਪਿਛਲੀ ਇਲੈਕਸ਼ਨ 'ਚ ਜੋਗੀ ਸਾਹਿਬ ਨੂੰ 3 ਦਿਨ ਲਈ ਇੱਕ ਗਲਤ ਭਾਸ਼ਣ ਲਈ ਸਜ਼ਾ ਲਾਤੀ ਤੇ ਲੋਕਾਂ ਨੇ ਬੜਾ ਹੈਰਾਨ ਹੋਏ ਵੀ ਚੋਣ ਕਮਿਸ਼ਨ ਇੰਨਾ ਸਖਤ ਹੈ, ਕਾਹਦਾ ਸਖਤ ਸੀ? ਉਦੋਂ ਬਾਅਦ ਉਹ ਜਿਹੜਾ ਟਾਈਮ ਸੀ ਮੰਦਰਾਂ 'ਚ ਦਿਖਾ ਰਹੇ ਸੀ ਮੱਥਾ ਟੇਕਦੇ, ਤੇ ਹੋਰ ਇਲੈਕਸ਼ਨ 'ਚ ਵੋਟਾਂ ਮੰਗਣ ਦਾ ਢੰਗ ਕੀ ਹੁੰਦਾ? ਆਹੀ ਹੁੰਦਾ। ਜਦੋਂ ਮੋਦੀ ਸਾਹਿਬ ਕੇਦਾਰਨਾਥ ਦੀ ਪੂਜਾ ਕਰਦੇ ਨੇ ਬੈਠ ਕੇ ਅੱਖਾਂ ਮੀਚ ਕੇ, ਕੈਮਰਾ ਕਿਉਂ ਨਾਲ ਜਾਂਦਾ? ਜੇ ਉਹਨਾਂ ਦੀ ਆਪਦੀ ਨਿੱਜੀ ਹੈ ਤਾਂ ਬਾਬਾ ਠੀਕ ਹੈ, ਜਾ ਹੁਣ ਲੋਕਾਂ ਨੂੰ ਕਿਉਂ ਦੱਸ ਰਹੇ? ਜੇ ਗਊਆਂ ਨੂੰ ਚਾਰਾ ਪਾਉਣਾ ਹੈ ਤਾਂ ਗਊਆਂ ਨੂੰ ਚਾਰਾ ਪਾ ਕੇ ਮੀਡੀਆ 'ਚ ਫੋਟੋ ਦੇਣੀ ਦਾ ਮਤਲਬ ਹੈ ਕਿ ਗਊ ਭਗਤ ਉਹਨਾਂ ਨੂੰ ਵੋਟ ਪਾਉਣ, ਇਹੀ ਹੈ ਨਾ ਮਤਲਬ, ਹੋਰ ਕੀ ਮਤਲਬ ਹੈ? ਜੇ ਮੋਰਾਂ ਨੂੰ ਪਾ ਰਹੇ ਹੋ, ਮੋਰ ਪੰਖ ਲੈ ਕੇ ਜਾ ਰਹੇ ਹੋ, ਇਹ ਸਾਡੇ ਤਾਂ ਧਰਮ ਹੀ ਬੜੇ ਕਮਾਲ ਹੈ ਹਿੰਦੂ ਧਰਮ ਤਾਂ। ਇੱਥੇ ਤਾਂ ਹਰ ਪਸ਼ੂ ਪੰਛੀ ਕਿਸੇ ਨਾ ਕਿਸੇ ਧਰਮ ਨਾਲ ਜੁੜਿਆ ਹੋਇਆ, ਇਹ ਤਾਂ ਚੂਹੇ ਤੱਕ ਜੁੜੇ ਹੋਏ ਨੇ, ਬਾਕੀ ਹੰਸ ਤਾਂ ਚਲੋ ਹੈ ਹੀ ਹੈ। ਤਾਂ ਇੱਥੇ ਤਾਂ ਮਤਲਬ ਕਮਾਲ ਹੈ ਇਹ ਗੱਲ, ਪਸ਼ੂ ਪੰਛੀ ਦਰਖਤ ਇਹ ਵੀ ਧਰਮ ਨਾਲ ਜੁੜੇ ਹੋਏ ਨੇ, ਇਹ ਖੂਬਸੂਰਤੀ ਹੈ ਇਸ ਧਰਮ ਦੀ। ਖੈਰ ਮੈਂ ਤਾਂ ਇਹ ਕਹਿਣਾ ਕਿ ਚੋਣ ਕਮਿਸ਼ਨ ਨੇ ਬਹੁਤ ਵਧੀਆ ਗੱਲ ਕੀਤੀ। ਚੋਣ ਕਮਿਸ਼ਨ ਕਹਿੰਦਾ ਮੁੱਦਿਆਂ ਤੇ ਬਹਿਸ ਹੋਵੇ, ਤੇ ਮੁੱਦਿਆਂ ਤੇ ਕਿੰਨੀ ਕੁ ਬਹਿਸ ਹੁੰਦੀ ਹੈ? ਤੁਸੀਂ ਕਦੇ ਆਪ ਤਾਂ ਦੇਖਿਓ ਕਿ ਮਹਿੰਗਾਈ ਤੇ ਕਿੰਨੀ ਕੁ ਬਹਿਸ ਹੋ ਰਹੀ ਹੈ, ਬੇਰੁਜ਼ਗਾਰੀ ਤੇ ਕਿੰਨੀ ਕੁ ਬਹਿਸ ਹੋ ਰਹੀ ਹੈ, ਲੋਕ ਕਿਉਂ ਜਾ ਰਹੇ ਨੇ, ਪੇਪਰ ਲੀਕ ਤੇ ਕਿੰਨੀ ਕੁ ਬਹਿਸ ਹੋਈ ਹੈ, ਸਾਡੇ ਅਗਨੀਵੀਰ ਸਾਡੇ ਫੌਜ ਦੀ ਭਰਤੀ ਤੇ ਕਿੰਨੀ ਕੁ ਬਹਿਸ ਹੋਈ ਹੈ? ਦੱਸੋ, ਮੁੱਦੇ ਤਾਂ ਇਹੀ ਨੇ ਨਾ ਸਾਡੇ ਦੇਸ਼ ਦੇ। ਤੇ ਨਹੀਂ ਚਾਹੀਦਾ ਤਾਂ ਇਹ ਹੈ ਕਿ ਚੋਣ ਕਮਿਸ਼ਨ ਕਹੇ ਹਰ ਇੱਕ ਧਰਮ ਦੇ ਬੰਦਿਆਂ, ਹਰ ਇੱਕ ਪਾਰਟੀ ਦੇ ਬੰਦਿਆਂ ਨੂੰ, ਹਰ ਇੱਕ ਚੈਨਲ ਨੂੰ ਆਰਡਰ ਕਰੇ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਕਿ ਆਪਦੇ ਆਪਦੀ ਸਿਆਸੀ ਪਾਰਟੀ ਇੱਕ ਬੰਦਾ ਦੇਵੇ ਤੇ ਮੁੱਦੇ ਦੇਵੇ, ਮੁੱਦਿਆਂ ਤੇ ਗੱਲ ਕਰੋ। ਪਾਪੂਲੇਸ਼ਨ ਤੇ ਤੁਹਾਡਾ ਕੀ ਸਟੈਂਡ ਹੈ ਦੱਸੋ ਜੀ। ਤੁਸੀਂ ਚਾਹੁੰਦੇ ਹੋ ਪਾਪੂਲੇਸ਼ਨ 'ਚ ਜਿਹਦੇ ਦੋ ਬੱਚੇ ਤੋਂ ਵੱਧ ਨੇ ਉਹਨਾਂ ਨੂੰ ਸਰਕਾਰੀ ਨੌਕਰੀ ਨਹੀਂ ਮਿਲੂ? ਦੱਸੋ ਤੁਹਾਡਾ ਕੀ ਸਟੈਂਡ ਹੈ। ਪੋਲਿਊਸ਼ਨ ਤੇ ਤੁਹਾਡਾ ਕੀ ਸਟੈਂਡ ਹੈ? ਮਤਲਬ ਕੱਲੇ ਕੱਲੇ ਮੁੱਦੇ ਨੂੰ ਕੱਢ ਲਓ, ਉੱਥੇ ਉਹਨੂੰ ਪੁੱਛੇ ਇਲੈਕਸ਼ਨ ਕਮਿਸ਼ਨ। ਜੇ ਸਹੀ ਤਰੀਕੇ ਨਾਲ ਲੋਕਤੰਤਰ ਚਲਾਉਣਾ ਹੈ ਤੇ ਭਾਈ ਸਾਡਾ ਲੋਕਤੰਤਰ ਜਿੰਨਾ ਕੁ ਸਹੀ ਚੱਲ ਰਿਹਾ ਹੈ, ਕਿੰਨਾ ਕੁ ਫ੍ਰੀ ਬੀਜ ਦੀ, ਮੁਫਤ ਦੀਆਂ ਰਿਉੜੀਆਂ ਦੀ, ਆ ਜਿਹੜੀ ਮੋਦੀ ਸਾਹਿਬ ਦੀ ਗਰੰਟੀ, ਇਹ ਗਰੰਟੀ ਕੀ ਹੈ ਜੀ? ਇਹ ਵੀ ਤਾਂ ਇੱਥੇ ਨਹੀਂ ਹੱਕ ਬਣਦਾ ਕਿ ਪੁੱਛਣ ਲੋਕ ਵੀ ਗਰੰਟੀ, ਪਹਿਲੀਆਂ ਗਰੰਟੀਆਂ ਦਾ ਕੀ ਬਣਿਆ, 15 ਕਰੋੜ ਦਾ ਕੀ ਬਣਿਆ, 2 ਕਰੋੜ ਨੌਕਰੀਆਂ ਦਾ ਕੀ ਬਣਿਆ? ਉੱਥੇ ਚੋਣ ਕਮਿਸ਼ਨ ਚੁੱਪ ਹੈ ਤੇ ਚੁੱਪ ਰਹੂਗਾ। ਤਾਂ ਬਸ ਇਹੀ ਮੈਂ ਕਹਿਣਾ ਚਾਹੁੰਦਾ ਸੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।